ਪਰ ਮੈਂ ਇਹ ਬੇਨਤੀ ਕਰਾਂ, ਅਸੀਂ ਬੜੇ ਮਤਲਬੀ ਨਿਕਲੇ। ਜਦੋਂ ਤੱਕ ਫਸਲਾਂ ਬਾਹਰ ਸੀ ਨਾ, ਕਣਕਾਂ ਖੇਤਾਂ ਦੇ ਵਿੱਚ ਸਨ, ਉਹ ਥੋੜਾ ਜਿਹਾ ਗੱਜਦਾ ਸੀ ਤੇ ਦਿਲ ਅੰਦਰ ਹੋਰ ਤਰ੍ਹਾਂ ਹੁੰਦਾ ਸੀ, ਰੱਬਾ ਪਾਈ ਨਾ, 6 ਮਹੀਨਿਆਂ ਦੀ ਮਿਹਨਤ ਬਾਹਰ ਹੀ ਵੇਖੀ, ਬੜਾ ਨੁਕਸਾਨ ਹੋਣਾ ਹੈ। ਤਰਲੇ ਮਾਰਦੇ ਸੀ, ਵੇਖੀ ਨਾ ਪਾਈ। ਪਰ ਜਿੱਦਣ ਆਪਣੀ ਭੜੋਲਿਆਂ ਦੇ ਵਿੱਚ ਵਾੜ ਲਈ, ਸਾਂਭ ਲਈ, ਤੂੜੀਆਂ ਬਣ ਗਈਆਂ, ਉਦਣ ਡੱਬੀ ਦੀ ਤੀਲੀ ਸੁੱਟ ਕੇ ਸਾਰਾ ਕੁਝ ਹੀ ਸਾੜਤਾ। ਇਹ ਮਤਲਬੀ ਨਹੀਂ ਅਸੀਂ? ਠੀਕ ਹੈ, ਸਰਕਾਰਾਂ ਦੀਆਂ ਨਲਾਇਕੀਆਂ ਹੋ ਸਕਦੀਆਂ, ਸਾਨੂੰ ਰਹਿੰਦ ਖੂੰਹਦ ਖੇਤਾਂ ਦੀ ਸਾੜਨੀ ਮਜਬੂਰੀ ਹੈ ਸਾਡੀ, ਪਰ ਜਿਹੜੇ ਕੰਢਿਆਂ ਤੇ ਰੁੱਖ ਸਨ, ਅਸੀਂ ਤੇ ਉਹਨਾਂ ਦੇ ਪੱਲੇ ਵੀ ਕੁਝ ਨਹੀਂ ਛੱਡਿਆ। ਸਤਿਗੁਰੂ ਕਹਿੰਦੇ ਨੇ, ਨਹੀਂ ਭਾਈ, ਇਹ ਅਕਾਲ ਪੁਰਖ ਦਾ ਦਿੱਤਾ ਹੋਇਆ ਤੂੰ ਪਹਿਨਦਾ ਪਿਆ, ਅਕਾਲ ਪੁਰਖ ਦਾ ਦਿੱਤਾ ਹੋਇਆ ਤੂੰ ਖਾਂਦਾ ਪਿਆ। ਇਸ ਕਰਕੇ ਜੇ ਤੈਨੂੰ ਆਪਣੇ ਰਿਜ਼ਕ ਦਾ, ਜੇ ਤੈਨੂੰ ਆਪਣੀ ਖੇਤੀ ਦਾ ਇੰਨਾ ਫਿਕਰ ਹੈ, ਤੇ ਜਿਹੜੀ ਖੇਤੀ ਅਕਾਲ ਪੁਰਖ ਦੀ ਇੰਨੀ ਸੋਹਣੀ ਕੁਦਰਤ ਹੈ, ਉਹਦੀ ਡੰਡ ਕਿਉਂ ਲਾਉਂਦਾ ਪਿਆ? ਉਹਦਾ ਕਿਉਂ ਜਲੂਸ ਕੱਢਦਾ ਪਿਆ?